ਵਾਹਿਗੁਰੂ ਸਾਹਿਬ ਜੀ, ਵਾਹਿਗੁਰੂ ਸਾਹਿਬ ਜੀ।
ਸ੍ਰੀ ਰਾਗ ਮਹੱਲਾ ਪੰਜਵਾ। ਸਭੇ ਗੱਲਾਂ ਵਿਸਰਨ ਇੱਕੋ ਵਿਸਰ ਨਾ ਜਾਉ।
ਹਾਂਜੀ, ਗੱਲਾ ਕਸ ਕੇ ਹੀ ਬੋਲਣਾ ਹੈ। ਸਭੇ ਗੱਲਾ ਵਿਸਰਨ, ਇੱਕੋ ਇੱਥੇ ਯਮਕ, ਇੱਕੋ ਵਿਸਰ ਨਾ ਜਾਓ।
ਧੰਦਾ ਸਭ ਜਲਾਇ ਕੈ ਗੁਰ ਨਾਮ ਦੀਆ ਸੱਚ ਸੁਆ।
ਇਹ ਧਿਆਨ ਨਾਲ ਉਚਾਰਨ ਕਰਨਾ, ਗੁਰਨਾਮ ਨਹੀਂ ਕਹਿ ਦੇਣਾ, ਗੁਰੂ ਨੇ ਨਾਮ ਦਿੱਤਾ ਹੈ। ਧੰਦਾ ਸਭ ਜਲਾਇਕ ਹੈ, ਜਲਾਇਕ ਹੈ ਪਾਠ ਸੰਬੰਧਕ ਹੈ, ਇੱਥੇ ਵਿਸਰਾਮ ਹੈ। ਗੁਰ ਨਾਮ ਦੀਆ ਸੱਚ ਸੁਆਵ।
ਆਸਾ ਸਭੇ ਲਾਹਿ ਕੈ ਇੱਕਾ ਆਸ ਕਮਾਵ। ਜਿਨੀ ਸਤਿਗੁਰ ਸੇਵਿਆ ਤਿਨ ਅੱਗੈ ਮਿਲਿਆ ਥਾਵ। ਮਨ ਮੇਰੇ ਕਰਤੇ ਨੂੰ ਸਾਲਾਹ ਸਭੇ ਛੱਡ ਸਿਆਣਪਾ ਗੁਰ ਕੀ ਪੈਰੀ ਪਾਹਿ। ਰਹਾਉ। ਦੁਖ ਭੁਖ ਨਹਿ ਵਿਆਪਈ ਜੇ ਸੁਖ ਦਾਤਾ ਮਨ ਹੋਏ। ਕਿਤ ਹੀ ਕੰਮ ਨਾ ਛਿਜੀਐ ਜਾ ਹਿਰਦੈ ਸੱਚਾ ਸੋਇ। ਜਿਸ ਤੂੰ ਰਖਹਿ ਹੱਥ ਦੇ ਤਿਸ ਮਾਰ ਨਾ ਸਕੈ ਕੋਇ।
ਇਹ ਵੀ ਜਿਸ ਤੂੰ ਨਹੀਂ ਕਹਿ ਦੇਣਾ, ਜਿਸ ਤੂੰ, ਜਿਸ ਇੱਥੇ ਯਮਕ ਲਾ ਦੇਣੀ ਹੈ। ਤੂੰ ਰੱਖੈ ਹੱਥ ਦੇ, ਇੱਥੇ ਵਿਸਰਾਮ ਹੈ। ਤੇਸ ਇੱਥੇ ਵੀ ਯਮਕ ਹੈ, ਮਾਰ ਨਾ ਸਕੈ ਕੋਈ।
ਸੁਖ ਦਾਤਾ ਗੁਰ ਸੇਵੀਐ ਸਭ ਅਵਗਣ ਕੱਢੈ ਧੋਇ। ਸੇਵਾ ਮੰਗੈ ਸੇਵਕੋ ਲਾਈਆਂ ਆਪਣੀ ਸੇਵ।
ਹਾਂਜੀ, ਇਹਨੂੰ ਲਾਈਆਂ ਨਹੀਂ ਕਹਿ ਦੇਣਾ, ਲਾ ਈ ਇੱਥੇ ਨਹੀਂ ਬਿੰਦੀ ਲਾਉਣੀ, ਮਗਰਲੇ ਆ ਤੇ ਬਿੰਦੀ ਲਾਉਣੀ ਹੈ। ਲਾਈਆਂ, ਸੇਵਾ ਮੰਗੈ ਸੇਵਕੋ ਲਾਈਆਂ ਆਪਣੀ ਸੇਵ।
ਇੱਥੇ ਐੜੇ ਨੂੰ ਕੰਨਾ ਵੀ ਨਹੀਂ ਹੈ, ਅਰੇ ਔਰ ਅੱਗੇ ਨਾਣਾ ਨਹੀਂ ਬਲਕਿ ਨੰਨਾ ਹੈ। ਆਪਣੀ ਪੱਪੇ ਨੂੰ ਔਂਕੜ ਵੀ ਹੈ, ਸੋ ਆਪਣੀ ਨਹੀਂ ਬੋਲਣਾ, ਆਪਣੀ ਸੇਵ। ਐੜਾ ਮੁਕਤਾ ਤੇ ਅੱਗੇ ਨੰਨੇ ਬਿਹਾਰੀ, ਆਪਣੀ ਸੇਵ।
ਸਾਧੂ ਸੰਗ ਮਸਕਤੇ।
ਇਹ ਵੀ ਮਸਕਤੇ ਪਾਠ ਜਿਹੜਾ ਹੈ ਨਾ, ਇਹ ਕੱਸ ਕੇ ਬੋਲਣਾ, ਮੰਮੇ ਤੋਂ ਚੱਕ ਕੇ, ਮਸਕਤੇ ਨਹੀਂ ਕਹਿਣਾ ਹੈ। ਸਾਧੂ ਸੰਗ ਮਸਕਤੇ।
ਤੂਠੈ ਪਾਵਾ ਦੇਵ।
ਇਹ ਤੂਠੈ ਜਿਹੜਾ ਹੈ ਇਹਨੂੰ ਦਲੈਂਕੜ ਦੇ ਨਾਲ ਉਚਾਰਨ ਕਰਨਾ, ਤੁਠੈ ਨਹੀਂ ਕਹਿ ਦੇਣਾ, ਤੂਠੈ ਪਾਵਾ ਦੇਵ।
ਸਭ ਕਿਛ ਵਸਗਤ ਸਾਹਿਬੈ ਆਪੇ ਕਰਨ ਕਰੇਵ। ਸਤਿਗੁਰ ਕੈ ਬਲਿਹਾਰਣੈ ਮਨਸਾ ਸਭ ਪੂਰੇਵ। ਇੱਕੋ ਦਿਸੈ ਸੱਜਣੋ,
ਜਿਸੈ
ਇੱਕੋ ਦਿਸੈ ਸੱਜਣੋ ਇੱਕੋ ਭਾਈ ਮੀਤ। ਇਕਸੈ ਦੀ ਸਾਮੱਗਰੀ ਇਕਸੈ ਦੀ ਹੈ ਰੀਤ।
ਇਕਸ ਸਿਉ ਮਨ ਮੰਨਿਆ ਤਾ ਹੁਆ ਨਿਹਚਲ ਚੀਤ। ਸੱਚ ਖਾਣਾ ਸੱਚ ਪੈਨਣਾ, ਏ ਟੇਕ ਨਾਨਕ ਸੱਚ ਕੀਤ।